ਅੱਜ ਦੀ ਵੀਡੀਓ ਉਹਨਾਂ ਲੋਕਾਂ ਨੂੰ ਲੈ ਕੇ ਬਣਾਈ ਗਈ ਹੈ ਜੋ ਕਹਿੰਦੇ ਨੇ ਅਸੀਂ ਠੱਗ ਹਾਂ। ਉਹ ਭਲੇ ਮਾਨਸੋ, ਤੁਸੀਂ ਹੁਣ ਖੁਦ ਫੈਸਲਾ ਕਰੋ ਕਿ ਮੇਰੇ ਕੋਲ ਕੋਈ ਜਾਦੂ ਦੀ ਛੜੀ ਨਹੀਂ ਹੈ ਕਿ ਮਰੀਜ਼ ਪਹਿਲੇ ਦਿਨ ਤੋਂ ਹੀ ਠੀਕ ਹੋ ਜੂ। ਡਾਕਟਰ ਵੀ ਜਦੋਂ ਦਵਾਈ ਦਿੰਦਾ ਹੈ ਤਾਂ ਉਸ ਦਾ ਕੋਰਸ ਕਰਵਾਉਂਦਾ ਹੈ। ਅੱਜ ਅਸੀਂ ਤੁਹਾਨੂੰ ਉਹਨਾਂ ਲੋਕਾਂ ਨਾਲ ਮੁਲਾਕਾਤ ਕਰਾਵਾਂਗੇ ਜੋ ਪੁਰਾਣੇ ਦਰਦ ਤੋਂ ਪਰੇਸ਼ਾਨ ਸੀ ਤੇ ਡਾਕਟਰਾਂ ਦੇ ਜਵਾਬ ਦੇਣ ਤੋਂ ਬਾਅਦ ਸਾਡੇ ਕੋਲ ਠੀਕ ਹੋਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਲੰਗਰ ਸਾਹਿਬ ਪੱਟੀਵਾਲ ਕਲਾਂ, ਜੋ ਕਿ Bahadur ਸਿੰਘ ਬਿੱਟੂ ਰਣਵੀਰ ਸਿੰਘ ਕਈ ਸਾਲਾਂ ਤੋਂ ਇੱਥੋਂ ਜੋ ਕਿ ਉਹਨਾਂ ਦੇ ਕੋਲੇ ਪ੍ਰਮਾਤਮਾ ਨੇ ਗੁਣ ਬਖਸ਼ਿਆ ਹੈ, ਆਹ ਰੋਗਾਂ ਦਾ ਇਲਾਜ ਕਰਨ ਵਾਸਤੇ ਆਉਂਦੇ। Bahadur ਸਿੰਘ ਬਿੱਟੂ ਨੇ ਪਹਿਲਾਂ ਆ ਕੇ ਗੁਰੂ ਘਰ ਦੀ ਸੇਵਾ ਕੀਤੀ, ਉਸ ਤੋਂ ਉਪਰੰਤ ਇੱਕ ਮਹਾਂਪੁਰਖਾਂ ਕੋਲੋਂ ਗੁਣ ਲੈਤਾ, ਫਿਰ ਉਹਨਾਂ ਕੋਲੇ ਸਰਕਾਰੀ ਸਰਟੀਫਿਕੇਟ ਹੈ। ਭਾਈ ਜਿਹੜੀਆਂ ਸਿੱਖ ਸੰਗਤਾਂ ਸਰਧਾ ਭਾਵਨਾ ਦੇ ਨਾਲ ਆਉਂਦੀਆਂ ਨੇ ਉਹ ਠੀਕ ਹੁੰਦੀਆਂ ਨੇ, ਜੋ ਉਹਨਾਂ ਦੇ ਦੱਸੇ ਹੋਏ ਨਿਯਮਾਂ ਅਨੁਸਾਰ ਉਹ ਤੇ ਪਰਹੇਜ਼ ਕਰਦੀਆਂ ਨੇ। ਕਈ ਵਾਰੀ ਕਿਸੇ ਨੂੰ ਗਿਲਾ ਸ਼ਿਕਵਾ ਹੁੰਦਾ ਵੀ ਅਸੀਂ ਨਹੀਂ ਠੀਕ ਹੋਏ, ਕਈ ਵਾਰੀ ਜੋ ਦੱਸਦੇ ਨੇ ਪਰਹੇਜ਼ ਉਹ ਨਹੀਂ ਸਿੱਖ ਸੰਗਤਾਂ ਰੱਖਦੀਆਂ। ਬਾਕੀ ਭਾਈ ਜਿਹੜੀਆਂ ਠੀਕ ਹੁੰਦੇ ਨੇ ਉਹਨਾਂ ਦਾ ਧੰਨਵਾਦ ਕਰਦੇ ਨੇ, ਜਿਹੜਾ ਕੋਈ ਨਹੀਂ ਠੀਕ ਹੁੰਦਾ ਭਾਈ ਉਹ ਕਈ ਵਾਰੀ ਗਿਲੇ ਸ਼ਿਕਵੇ ਕਰਦਾ। ਅਸੀਂ ਕਿਸੇ ਨੂੰ ਘਰੋਂ ਨਹੀਂ ਬੁਲਾ ਕੇ ਲਿਆਉਂਦੇ, ਜਿਹਦਾ ਦਿਲ ਕਰਦਾ ਆਓ, ਜਿਹਦਾ ਨਹੀਂ ਕਰਦਾ ਨਾ ਆਓ।
ਕਿਹੜਾ ਪਿੰਡ ਆ ਵੀਰੇ ਆਪਣਾ?
ਢਾਬੀ ਗੁੱਜਰਾਂ ਜੀ।
ਕੀ ਪ੍ਰੋਬਲਮ ਸੀ ਵੀਰੇ ਆਪਾਂ ਨੂੰ?
ਬਾਈ ਨਾਲ ਆਈ ਸੀ ਜਿਹੜੀ ਪ੍ਰੋਬਲਮ ਸੀ ਜੀ ਬਾਈ।
ਬਾਈ ਸਕਰੀਮ ਸਰਪੰਚ ਢਾਬੀ ਗੁੱਜਰਾਂ ਤੋਂ ਨਾ ਬਾਈ?
ਹਾਂਜੀ ਹਾਂਜੀ।
ਹਾਂ, ਚਲੋ ਇਲਾਜ ਤੋਂ ਬਾਅਦ ਇਹ ਆਪਣਾ ਦੱਸਣਗੇ ਆਪਣੇ ਬਾਰੇ ਵੀ ਇਹਨਾਂ ਨੂੰ ਕੀ ਸਮੱਸਿਆ ਸੀਗੀ। ਆਹੀ ਸਾਈਡ ਤੇ ਦਰਦ ਹੁੰਦਾ ਸੀ ਨਾ?
ਹਾਂ ਹਾਂ, ਪੂਰੀ।
ਅਸੀਂ ਡਾਕਟਰ ਬੋਲਦੇ ਹਾਂ। ਸਰੀਰ ਢਿੱਲਾ ਬਾਈ ਜੀ, ਬਸ ਲੈ। ਸਰੀਰ ਢਿੱਲਾ।
ਹੈਲੋ, ਹਾਂਜੀ ਹਾਂਜੀ।
ਅੱਜ ਅਸੀਂ ਖੜੇ ਹਾਂ ਭੱਟੀਵਾਲ ਕਲਾਂ ਨਹਿਰ ਵਾਲੇ ਗੁਰੂ ਘਰ ਦੇ ਵਿੱਚ, ਲੰਗਰ ਸਾਹਿਬ ਗੁਰਦੁਆਰਾ ਸਾਹਿਬ। ਇਹ ਸਾਡੇ ਵੀਰ ਸਰਪੰਚ ਨੇ, ਇਹ ਆਪਣੇ ਬਾਰੇ ਦੱਸਣਗੇ ਇਹਨਾਂ ਨੂੰ ਕੀ ਪ੍ਰੋਬਲਮ ਸੀ। ਹਾਂਜੀ ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ ਤੇ ਰਾਮ ਰਾਮ ਸਾਰੇ ਭਾਈਆਂ ਨਾ ਭਾਈ।
ਕੀ ਸਮੱਸਿਆ ਕੀ ਸੀ ਤੁਹਾਡੀ?
ਮੇਰੇ ਤਾਂ ਸਮੱਸਿਆ ਜੀ ਦੋ ਹਜ਼ਾਰ ਚਾਰ ਤੋਂ ਦੀ ਜੀ, ਇਹ ਡਿਸਕ ਦੀ ਪ੍ਰੋਬਲਮ ਸੀ।
ਕਿੱਦਾਂ ਦੀ ਸੀਗੀ, ਕਿਵੇਂ ਆਏ ਸੀ ਤੁਸੀਂ ਸਾਡੇ ਕੋਲ?
ਮੈਂ ਤਾਂ ਬਹੁਤ ਐ ਜਿਵੇਂ ਟੇਢਾ ਹੋ ਕੇ ਐ ਚੱਲਦਾ ਦੀ ਐ, ਹੁਣ ਬਿਲਕੁਲ ਠੀਕ ਆ। ਮੈਨੂੰ ਦੱਸ ਪਾਈ ਸੀ ਆਪਣੇ ਵੀਰ ਲਖਵਿੰਦਰ ਸਿੰਘ ਲੱਖਾ, ਢਾਬੀ ਗੁਜਰਾਂ ਪੰਜਾਬੀ ਐਕਟਰ, ਤੇ ਹਾਂ, ਜੀਵਾ ਸੀ, ਪੰਡਤਾਂ ਦਾ ਮੁੰਡਾ ਖਨੌਰੀ ਤੋਂ।
ਇੱਕ ਜੀਵਾ ਵੀ ਸੀਗਾ। ਹਾਂ, ਇੱਕ ਤੁਹਾਡਾ ਮਿੱਤਰ ਸੀਗਾ, ਉਹਦੀ ਡੈਥ ਹੋ ਗਈ, ਕੀ ਨਾਮ ਉਹਦਾ?
ਹਾਂ, ਉਹਦਾ ਨਾਮ ਭੋਲਾ ਰਾਮ ਸੀ।
ਭੋਲਾ।
ਹਲਵਾਈ। ਮੈਂ ਉਹਨਾਂ ਨੂੰ ਵੀ ਲੈ ਕੇ ਆਇਆ ਇੱਥੋਂ, ਬਹੁਤ ਮਰੀਜ਼ ਠੀਕ ਹੋਏ ਨੇ। ਤੇ ਬਾਕੀ ਬਈ ਸਾਰਿਆਂ ਨੂੰ ਇਹੀ ਹੈ, ਇਹ ਦਵਾਈ ਨਹੀਂ ਦਿੰਦੇ, ਕੋਈ ਕੋਈ ਐਮ ਆਰ ਆਈ ਨਹੀਂ ਕਰਵਾਉਂਦੇ ਹੈਗੇ, ਇਹ ਸਿਰਫ ਇਲਾਜ ਕਰਦੇ ਨੇ ਆਪਣੀ ਹੱਥਾਂ ਨਾਲ, ਹਾਂ, ਥੈਰੇਪੀ ਨਾਲ ਇਲਾਜ ਕਰਦੇ ਨੇ ਇਹ।
ਆਪਣੀ ਸਾਡੀ ਆਪਣੀ ਥੈਰੇਪੀ ਨਾਲ ਇਲਾਜ ਕਰਦੇ
ਬਾਕੀ ਬਿਲਕੁਲ ਇੱਕ ਨੰਬਰ ਕੰਮ ਕਰਦੇ ਨੇ ਸਾਰੇ ਹੀ। ਬਾਕੀ ਆ ਹਾਂ
ਤੁਸੀਂ ਆਪਣਾ ਫੋਨ ਨੰਬਰ ਬੋਲ ਦਿਓ। ਤੁਸੀਂ ਇੱਕ ਸਰਪੰਚ ਵੀ ਹੋ ਨਾ ਪਿੰਡ ਦੇ? ਕਿਹੜੇ ਪਿੰਡ ਕਿਹੜੇ ਪਿੰਡ ਤੋਂ?
ਹਾਂ, ਦੋ ਦੋ ਹਜ਼ਾਰ ਅੱਠ ਤੋਂ ਤੇਰਾਂ ਤੇਰਾਂ ਢਾਬੀ ਗੁਜਰਾਂ ਤੋਂ, ਪਿੰਡ ਢਾਬੀ ਗੁਜਰਾਂ ਮੇਰਾ।
ਆਪਣਾ ਫੋਨ ਨੰਬਰ ਬੋਲ ਦਿਓ।
ਮੇਰਾ ਫੋਨ ਨੰਬਰ ਹੈ ਚੁਰਾਨਵੇਂ ਛੇ ਸੌ ਤੀਹ ਪਚਾਸੀ ਨੌ ਸੌ ਤੇਤੀ।
ਓਕੇ।
ਹਾਂ ਬਾਪੂ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕਿੱਥੋਂ ਆਏ ਹੋ?
ਸੰਗਰੂਰ ਤੋਂ।
ਅੱਛਾ, ਕੀ ਪ੍ਰੋਬਲਮ ਕੀ ਆਈ ਸੀ?
ਇੱਕ ਪਿਤਾ ਜੀ ਦਰਖਤ ਵੱਢਦੇ ਤਾਂ
ਨਹੀਂ, ਡਾਕਟਰ ਕੀ ਕਹਿੰਦਾ ਸੀਗਾ?
ਡਾਕਟਰ ਕਹਿੰਦਾ ਜੀ
ਹਾਂ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਬਾਈ?
ਰੋਹਿਤ ਸਿੰਘ ਜੀ।
ਕਿੱਥੋਂ ਆਏ ਹੋ ਤੁਸੀਂ?
ਸੰਗਰੂਰ ਤੋਂ ਜੀ।
ਇਹ ਤੁਹਾਡੇ ਫਾਦਰ ਸਾਹਿਬ ਨੇ ਨਾ?
ਹਾਂਜੀ ਹਾਂਜੀ।
ਕੀ ਅ, ਤੁਸੀਂ ਆਰਮੀ ਚੋਂ?
ਹਾਂਜੀ ਹਾਂਜੀ।
ਅੱਛਾ, ਕੀ ਪ੍ਰੋਬਲਮ ਕੀ ਆਈ ਸੀ ਇਹਨਾਂ ਨੂੰ?
ਇਹ ਜੀ ਘਰੇ ਪੇੜ ਕੱਟ ਰਹੇ ਸੀਗੇ, ਗਿਰ ਗਏ ਸੀ, ਗਰਦਨ 'ਤੇ ਲੱਗ ਗਈ ਸੱਟ।
ਹਾਂ ਜੀ।
ਹੋਸਪਿਟਲ 'ਚ ਲੈ ਕੇ ਗਏ, ਐਕਸਰੇ ਵਗੈਰਾ ਸਾਰਾ ਕੁਛ ਕਰਾਇਆ ਜੀ। ਉਹ ਕਹਿੰਦੇ ਮਣਕੇ 'ਚ ਤਰੇੜ ਆਈ ਹੋਈ ਹੈ, ਇੱਕ ਮਣਕਾ ਦਬਿਆ ਹੋਇਆ, ਬਾਕੀ ਤਰੇੜ ਆਈ ਹੋਈ ਹੈ, ਵੀ ਆਪਰੇਸ਼ਨ ਹੱਲ ਹੈ ਇਹਦਾ, ਇਹ ਤੋਂ ਬਗੈਰ ਨਹੀਂ ਹੁੰਦਾ।
ਓਕੇ। ਨਹੀਂ, ਆਪਾਂ ਨੇ ਇਹਨਾਂ ਦਾ ਅੱਜ ਤੀਜੀ ਵਾਰੀ ਹੈ ਕਿ ਚੌਥੀ ਵਾਰੀ ਆਏ ਤੁਸੀਂ?
ਆਹ ਚੌਥੀ ਵਾਰੀ ਆਏ।
ਹੁਣ ਇਹਨਾਂ ਨੂੰ ਕੀ ਪ੍ਰੋਬਲਮ, ਹੁਣ ਕਿੱਦਾਂ ਦਾ ਕੀ ਮਹਿਸੂਸ ਹੋਣ ਲੱਗਿਆ ਇਹਨਾਂ ਨੂੰ?
ਹੁਣ ਪਹਿਲਾਂ ਨਾਲੋਂ ਬਹੁਤ ਫਰਕ ਆ ਜੀ, ਹੁਣ ਲੱਤਾਂ ਵੀ ਹਿਲਾ ਰਹੇ ਨੇ, ਪਹਿਲਾਂ ਤਾਂ ਕੁਛ ਵੀ ਨਹੀਂ ਹਿਲਾਉਂਦੇ ਸੀ।
ਪਹਿਲਾਂ ਕੁਝ ਨਹੀਂ ਹਿਲਾਉਂਦੇ ਸੀ। ਬਾਪੂ, ਗਰਦਨ ਚੱਕੀ?
ਨਾ ਜੀ।
ਪਹਿਲਾਂ ਕਹਿੰਦੇ ਗਰਦਨ ਵੀ ਚੱਕੀ ਜਾਂਦੀ ਸੀ।
ਝਾਕਦੇ ਤੇ ਜੀ ਇਹ ਕਹਿੰਦੇ ਮਰ ਜਾਏਗਾ।
ਮਰ ਜਾਏਗਾ।
ਉਹ ਕਹਿੰਦੇ ਲਾਸਟ ਪੁਆਇੰਟ 'ਤੇ ਖੜ੍ਹਾ ਹੈਗਾ ਮਣਕਾ ਜੀ।
ਚਲੋ, ਹੁਣ ਕਿਵੇਂ ਲੱਗਿਆ ਤੈਨੂੰ?
ਕਹਿੰਦੇ ਬਹੁਤ ਮੈਂ ਕਹਿੰਦਾ ਬੈਠਾ ਹੋ।
ਚਲੋ,
ਕੀ ਨਾਮ ਹੈ ਜੀ ਆਪਣਾ?
ਨਾਮ ਮੇਰਾ ਗੁਰਦੇਵ ਸਿੰਘ।
ਕੀ ਪ੍ਰੋਬਲਮ ਤੀ ਆਪਾਂ ਨੂੰ ਜੀ?
ਮੇਰੇ ਮਿਸਿਜ ਨੂੰ ਡਿੱਗ ਸਹੇਲੀ ਸੀ
ਠੀਕ ਹੈ ਜੀ।
ਕਿੱਥੋਂ ਆਏ ਹੋ ਤੁਸੀਂ?
ਡਾਕਟਰ ਦੇ ਕਹਿਣ ਪਿੰਡ ਰਤਨੇੜੀ ਤੋਂ।
ਅਹ ਆਪਾਂ ਮੇਰੇ ਖਿਆਲ ਡੇਢ ਦੋ ਸਾਲ ਪਹਿਲਾਂ।
ਸਮਾ ਸਮਾਣਾ ਨਾਮ ਇੱਕੀ ਦਾ ਆ ਰਿਹਾ ਇਹਨਾਂ ਕੋਲ।
ਨਹੀਂ ਨਹੀਂ, ਠੀਕ ਹੋ ਗਏ ਸੀ ਨਾ ਵਿੱਚ?
ਹਾਂ, ਠੀਕ ਹੋ ਗਏ ਵਿੱਚੋਂ, ਬਾਅਦ ਦੁਬਾਰਾ ਆਏ ਹਾਂ ਹੁਣ।
ਹੁਣ ਕਿੰਨੇ ਚਿਰ ਬਾਅਦ ਆਏ ਹੋ ਤੁਸੀਂ?
ਹੁਣ ਦੋ ਢਾਈ ਸਾਲ ਬਾਅਦ।
ਓਕੇ, ਕੀ ਕਹਿਣਾ ਚਾਹੁੰਦੇ ਹੋ ਸਾਡੇ ਇਲਾਜ ਬਾਰੇ?
ਵਧੀਆ ਵਧੀਆ, ਇਲਾਜ ਬਹੁਤ ਵਧੀਆ ਹੋਇਆ, ਕੋਈ ਪ੍ਰੋਬਲਮ ਨਹੀਂ ਹੈਗੀ।